ਸ੍ਰੀ ਮੁਕਤਸਰ ਸਾਹਿਬ 'ਚ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਅਕਾਲੀ ਵਰਕਰਾਂ ਵਿਚਾਲੇ ਜ਼ਬਰਦਸਤ ਝੜਪ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਦੇ ਡਾਂਗਾਂ ਸੋਟੀਆਂ ਨਾਲ ਹਮਲਾ ਕੀਤਾ ਗਿਆ। ਇਸ ਦੌਰਾਨ ਮਹਿਲਾਵਾਂ ਵੀ ਹੱਥ ਡਾਂਗਾਂ ਖੜਕਾਉਂਦੀਆਂ ਦਿਖਾਈ ਦਿੱਤੀਆਂ ਨੇ। ਇਸ ਝੜਪ 'ਚ ਕਈ ਲੋਕਾਂ ਦੇ ਸਿਰ ਪਾੜ ਗਏ, ਜਿਨ੍ਹਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਇਹ ਝੜਪ ਮੁਕਤਸਰ ਦੇ ਪਿੰਡ ਵਧਾਈ 'ਚ ਹੋਈ ਦੱਸੀ ਜਾ ਰਹੀ ਹੈ।
ਵੀ ਮਾਮਲਾ ਇਹ ਹੋਇਆ ਸੀ, ਇਲੈਕਸ਼ਨ ਹੋਈ ਸੀ ਅੱਜ ਤੇ ਦੂਜਾ ਅਕਾਲੀ ਦਲ ਦਾ ਬੰਦਾ ਜਿੱਤ ਗਿਆ ਸੀਗਾ ਤੇ ਸਾਡਾ ਬੰਦਾ ਹਾਰ ਗਿਆ ਸੀਗਾ, ਤੇ ਅਸੀਂ ਆਪਦੇ ਘਰਾਂ 'ਚ ਚੁੱਪ ਕਰਕੇ ਬਹਿ ਗਏ ਸੀ ਵੀ ਹਾਰ ਤਾਂ ਮਨਜ਼ੂਰ ਕਰਨੀ ਪੈਣੀ ਆ। ਤੇ ਇਹਨਾਂ ਦਾ ਫੋਨ ਆਇਆ ਸੈਕਟਰੀ ਸਾਹਿਬ ਦਾ ਵੀ 200 150 ਬੰਦਾ ਸਾਡੇ ਬਾਹਰ ਜਾ ਕੇ ਗਾਲਾਂ ਕੱਢੀ ਜਾਂਦਾ ਹੈ। ਜਦੋਂ ਮੈਂ ਗਿਆ ਤੇ ਘੱਟੋ ਘੱਟ 200 ਬੰਦਾ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਕੋਈ ਡਾਈ ਡੋਲੇ ਮਾਰੇ, ਇੱਕ ਦੋ ਬੰਦੇ ਸੱਟਾਂ ਵੱਜੀਆਂ ਜੀ। ਉਹ ਬਹੁਤ ਵੱਡਾ ਹੰਗਾਮਾ ਕੀਤਾ, ਬਹੁਤ ਜ਼ਿਆਦਾ ਦਹਿਸ਼ਤ ਪਾਈ ਉੱਥੇ ਜੀ। ਜਿੱਤ ਦੀ ਖੁਸ਼ੀ ਮਨਾਉਣੀ ਤੁਸੀਂ ਮਨਾਓ, ਅਸੀਂ ਇਤਰਾਜ਼ ਨਹੀਂ ਕਰਦੇ ਗੇ, ਪਰ ਗਾਲਾਂ ਤਾਂ ਨਾ ਕੱਢੋ ਯਾਰ ਕਿਸੇ ਨੂੰ। ਜਿੱਤੇ ਤੁਸੀਂ ਤੇ welcome, ਪਰ ਗਾਲਾਂ ਤਾਂ ਨਾ ਕੱਢੋ, ਲੋਕਾਂ ਦੇ ਘਰੇ ਜਾ ਕੇ ਅਟੈਕ ਤਾਂ ਨਾ ਕਰੋ ਨਾ। ਇਹ ਸਰਪੰਚੀ ਹਾਰੇ ਸੀ ਪਹਿਲਾਂ ਜੀ, ਉਹ ਸਰਪੰਚੀ ਦੀ ਖਾਰ ਕੱਢ ਰਹੇ ਆ। ਇੱਕ ਸਰਪੰਚੀ ਖਾਰ ਕੱਢ ਕੇ ਵੀ ਜਿਹੜੇ ਸਰਪੰਚ ਨੂੰ ਵੋਟਾਂ ਪਾਈਆਂ ਸੀ, ਉਹ ਖਾਰ ਕੱਢ ਕੇ ਇਹਨਾਂ ਨੇ ਆਹ ਖਾਰ ਕੱਢੀ ਹੈ ਜੀ।